ਜੀ ਗਿੱਲ ਸਾਹਿਬ, ਕਲਾਚੌਰ ਕੰਪੇਨ ਕਰਨ ਆਏ ਜੋ, ਕਿਸ ਤਰ੍ਹਾਂ ਦਾ ਲੋਕਾਂ ਦਾ ਹੁੰਗਾਰਾ ਮਿਲਦਾ, ਕੀ ਕਹਿਣਾ?
ਦੇਖੋ, ਗੱਲ ਅਸਲ 'ਚ ਆ ਕਿ ਕਾਂਗਰਸ ਪਾਰਟੀ ਲੋਕਾਂ ਦੀ ਪਹਿਲੀ ਪਸੰਦ ਬਣਦੀ ਜਾ ਰਹੀ ਹੈ ਔਰ ਲੋਕ ਸਾਡੇ ਕਰਨ ਬੁਰਜ, ਜਿਹੜਾ ਸਾਡਾ ਉਮੀਦਵਾਰ ਹੈ, ਉਹਨੂੰ ਬੇਹੱਦ ਲਾਈਕ ਕਰ ਰਹੇ ਆ। ਦੇਖੋ, ਲੋਕ ਇੱਥੇ ਗੁੰਡਾਗਰਦੀ, ਧੱਕੇਸ਼ਾਹੀ ਤੋਂ ਸਤਾਏ ਨੇ, ਲੋਕ ਇੱਥੇ ਕਤਲੋਗਾਰਤ ਤੋਂ ਸਤਾਏ ਨੇ, ਲੋਕ ਸਰਕਾਰ ਦੀਆਂ ਮਨਮਾਨੀਆਂ ਤੋਂ ਸਤਾਏ ਨੇ। ਲੋਕ ਚਾਹੁੰਦੇ ਸੀ ਕਿ ਸਾਨੂੰ ਸਾਡੇ ਵਰਗਾ ਸ਼ਰੀਫ ਉਮੀਦਵਾਰ ਚਾਹੀਦਾ, ਸਾਡੇ ਹਲਕੇ ਦਾ ਉਮੀਦਵਾਰ ਚਾਹੀਦਾ, ਸਾਡੇ ਪਿੰਡਾਂ ਦਾ ਉਮੀਦਵਾਰ ਚਾਹੀਦਾ। ਔਰ ਕਾਂਗਰਸ ਨੇ ਬੜੀ ਸ਼ਿੱਦਤ ਕਰਕੇ ਇਸ ਇਲਾਕੇ ਦੇ ਵਿੱਚੋਂ ਚੰਗੇ ਨਾਮੀ ਪਰਿਵਾਰ ਵਾਲਾ ਔਰ ਖਾਸ ਕਰਕੇ ਕਾਂਗਰਸ ਪਾਰਟੀ ਦੇ ਵਫਾਦਾਰ ਪਰਿਵਾਰ ਵਾਲਾ ਕਰਨਵੀਰ ਜੀ ਨੂੰ ਉਮੀਦਵਾਰ ਬਣਾਇਆ ਹੈ। ਔਰ ਲੋਕਾਂ ਦੇ ਵਿੱਚ ਇਸ ਗੱਲ ਦੀ ਬਹੁਤ ਵੱਡੇ ਪੱਧਰ ਤੇ ਹੁਣ ਚਰਚਾ ਚੱਲ ਰਹੀ ਹੈ। ਲੋਕ ਵੱਡੇ ਪੱਧਰ ਤੇ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਅਪਣਾ ਰਹੇ ਨੇ, ਲੋਕ ਉਹਨੂੰ ਮਿਲ ਰਹੇ ਨੇ। ਔਰ ਕਾਂਗਰਸ ਪਾਰਟੀ ਦੀ ਸਾਰੀ ਲੀਡਰਸ਼ਿਪ, ਭਾਵੇਂ ਸਰਦਾਰ ਚਰਨਜੀਤ ਸਿੰਘ ਚੰਨੀ ਨੇ, ਸਰਦਾਰ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਨੇ ਜਾਂ ਪ੍ਰਤਾਪ ਸਿੰਘ ਬਾਜਵਾ ਨੇ, ਸਾਰੇ ਇੱਥੇ ਆਣ ਕੇ ਕੰਪੇਨ ਕਰ ਰਹੇ ਆ। ਜਿਹੜੇ ਲੋਕ ਕਹਿੰਦੇ ਕਾਂਗਰਸ ਇਕੱਠੀ ਨਹੀਂ, ਕਾਂਗਰਸ ਫਲਾਣਾ, ਅੱਜ ਕਾਂਗਰਸ ਪਾਰਟੀ ਦੇ ਸਾਰੇ ਲੀਡਰ ਕਾਂਗਰਸ ਨੂੰ ਜਿਤਾਉਣ ਵਾਸਤੇ ਪੱਬਾਂ ਭਾਰ ਨੇ। ਔਰ ਅੱਜ ਸਾਰੇ ਇਲਾਕੇ ਦੇ ਵਿੱਚ ਮੁਲਾਜ਼ਮ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਵਪਾਰੀ ਜਥੇਬੰਦੀਆਂ, ਉਹਨਾਂ ਨੇ ਮਨ ਬਣਾਇਆ ਕਿ ਅਸੀਂ ਸਰਕਾਰ ਨੂੰ ਵੋਟਾਂ ਨਹੀਂ ਪਾਉਣੀਆਂ, ਅਸੀਂ ਕਾਂਗਰਸ ਨੂੰ ਵੋਟਾਂ ਪਾਉਣੀਆਂ। ਕਿਉਂਕਿ ਜੇ ਅਸਲ ਦੇ ਵਿੱਚ ਸਥਿਰਤਾ, ਸ਼ਾਂਤੀ ਤੇ ਅਮਨ ਕਾਨੂੰਨ ਦਾ ਰਾਜ ਲੈ ਕੇ ਆ ਸਕਦੀ, ਕਾਂਗਰਸ ਲੈ ਕੇ ਆ ਸਕਦੀ ਹੈ। ਔਰ ਕਾਂਗਰਸ ਸਰਕਾਰ ਵੇਲੇ ਪਿਛਲੇ ਸਮੇਂ 'ਚ ਆਪਾਂ 2017 ਤੋਂ 22 ਤੱਕ ਵੇਖਿਆ, ਕਿਸੇ ਕਿਸਮ ਦੀ ਕੋਈ ਫਿਰੌਤੀ ਦਾ ਨਾਮੋ ਨਿਸ਼ਾਨ ਨਹੀਂ ਸੀਗਾ, ਕੋਈ ਕਤਲੋਗਾਰਤ ਦਾ ਨਾਮੋ ਨਿਸ਼ਾਨ ਨਹੀਂ ਸੀਗਾ, ਵਿਕਾਸ ਦੀ ਕੰਮ ਚੱਲਦੀ ਸੀ। ਜਿਵੇਂ ਇਸ ਪਿੰਡ ਦੇ ਵਿੱਚ ਵੀ ਬੇਹੱਦ ਵਿਕਾਸ ਕਾਂਗਰਸ ਸਰਕਾਰ ਵੇਲੇ ਹੋਇਆ ਹੈ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਧੇਲੇ ਦਾ ਵਿਕਾਸ ਨਹੀਂ ਹੋਇਆ।
ਹੁਣ ਕਿਹੜੇ ਮੁੱਦੇ ਲੈ ਕੇ ਕਾਂਗਰਸ ਸਰਕਾਰ ਜਿਹੜੀ ਹੈ ਲੋਕਾਂ ਕੋਲੋਂ ਵੋਟਾਂ ਮੰਗਦੀ ਪਈ ਹੈ?
ਦੇਖੋ, ਮੁੱਦੇ ਹੀ ਮੁੱਦੇ ਨੇ। ਵਿਕਾਸ ਦਾ ਮੁੱਦਾ ਸਭ ਤੋਂ ਗੱਲ, ਇਲੈਕਸ਼ਨਾਂ ਜਿਹੜੀਆਂ ਹੈ, ਉਹ ਵਿਕਾਸ ਨਾਲ ਜੁੜੀਆਂ ਨੇ। ਇਲੈਕਸ਼ਨਾਂ ਜਿਹੜੀਆਂ ਹੈ, ਉਹ ਤਰੱਕੀ ਨਾਲ ਜੁੜੀਆਂ ਨੇ। ਖੁਸ਼ਹਾਲੀ ਲੋਕ ਚਾਹੁੰਦੇ ਨੇ, ਲੋਕ ਕੰਮਕਾਰ ਚਾਹੁੰਦੇ ਨੇ। ਲੋਕ ਕਹਿੰਦੇ ਕਿ ਸਾਡਾ ਉਮੀਦਵਾਰ ਆਪ। ਵੇਖੋ, ਭੜਕਾਊ ਗੱਲਾਂ ਕਰਕੇ ਤਾਂ ਕਿਸੇ ਦਾ ਢਿੱਡ ਨਹੀਂ ਭਰਨਾ। ਜੇ ਆਪਾਂ ਜਜ਼ਬਾਤੀ ਗੱਲਾਂ ਕਰਕੇ ਆਪਾਂ ਵੋਟਾਂ ਆਉਣੀਆਂ ਤੇ ਚਲੇ ਜਾਣੀਆਂ, ਲੋਕਾਂ ਦੀ 5 ਸਾਲ ਦੀ ਜਿਹੜੀ ਕਿਸਮਤ ਆ ਉਸ ਬੰਦੇ ਨਾਲ ਜੁੜ ਜਾਂਦੀ ਹੈ, ਬੱਝ ਜਾਂਦੀ ਆ। ਤੇ ਜੇ ਅਸੀਂ ਜਜ਼ਬਾਤੀ ਗੱਲਾਂ ਕਰਕੇ ਉੱਠ ਜਾਂਗੇ, ਤੁਰ ਜਾਂਗੇ, ਤੇ ਸਾਡੇ ਕੰਮ ਕੌਣ ਕਰਾਏਗਾ? ਤੇ ਅੱਜ ਜੇ ਤੁਸੀਂ ਬਾਪੂ ਤਰਸੇਮ ਸਿੰਘ ਹੁਣਾਂ ਨੂੰ ਇਹ ਗੱਲ ਪੁੱਛਦੇ ਹੋ ਕਿ ਭਾਈ ਵਿਕਾਸ ਨਹੀਂ ਕੀਤਾ, ਉਹ ਕਹਿੰਦੇ ਸਾਨੂੰ ਵਿਕਾਸ ਵਾਸਤੇ ਕਿਹਾ ਹੀ ਨਹੀਂ। ਤੇ ਦੱਸੋ, ਇਹ ਤਾਂ ਅੰਨ੍ਹਿਆਂ ਨੂੰ ਵੀ ਪਤਾ ਇਸ ਗੱਲ ਦਾ ਕਿ ਵਿਕਾਸ ਹੀ ਚਾਹੀਦਾ ਹੈ। ਭਾਵੇਂ ਕੋਈ ਮੈਂਬਰ ਪਾਰਲੀਮੈਂਟ ਬਣ ਜੇ, ਉਹਦੇ ਕੋਲੇ ਵੀ ਇੱਕ ਬਹੁਤ ਵੱਡਾ ਫੰਡ ਹੁੰਦਾ ਹੈ, ਸਾਲ ਦਾ 5 ਕਰੋੜ ਦਾ ਫੰਡ ਹੈ। ਉਹ ਫੰਡ ਲੋਕਾਂ ਦੇ ਵਿਕਾਸ ਵਾਸਤੇ ਵੀ ਦਿੱਤਾ ਜਾਂਦਾ ਹੈ, ਨਾ ਕਿ ਵਿਆਹਾਂ ਸ਼ਾਦੀਆਂ ਤੇ ਲਾਉਣ ਵਾਸਤੇ ਹੁੰਦਾ ਹੈ। ਤੇ ਇਹ ਤਾਂ ਸਾਰੀ ਦੁਨੀਆ, ਬੱਚਾ ਬੱਚਾ ਜਾਣਦਾ ਹੈ ਕਿ ਰਾਜਨੀਤੀ ਭਾਵੇਂ ਲੋਕ ਸਭਾ ਚੋਣ ਹੋਵੇ, ਭਾਵੇਂ ਵਿਧਾਨ ਸਭਾ ਚੋਣ ਹੋਵੇ, ਇਹ ਵਿਕਾਸ ਨਾਲ ਜੁੜੀਆਂ ਨੇ ਤੇ ਵਿਕਾਸ ਹੀ ਲੋਕ ਚਾਹੁੰਦੇ ਨੇ।
ਗਿੱਲ ਸਾਹਿਬ, ਲੋਕ ਜਿਹੜੇ ਇਸ ਟਾਈਮ ਦੇ ਨਸ਼ੇ ਤੋਂ ਸਤਾਏ ਪਏ ਆ, ਹਰੇਕ ਪਾਰਟੀ ਆਪਣਾ ਮੁੱਦਾ ਰੱਖਦੀ ਵੀ ਅਸੀਂ ਨਸ਼ਾ ਖਤਮ ਕਰਾਂਗੇ। ਤੁਹਾਡੀ ਪਾਰਟੀ ਦਾ ਵੀ ਕੋਈ ਏਜੰਡਾ ਹੋਈ ਵੀ ਨਸ਼ੇ ਲੈ ਕੇ ਤੁਸੀਂ ਨਸ਼ੇ ਕਰਕੇ ਲੋਕਾਂ ਕੋਲ ਵੋਟਾਂ ਲਈਆਂ ਸੀ ਕਿ ਨਸ਼ਾ ਖਤਮ ਕਰਾਂਗੇ। 5 ਸਾਲ ਤਾਂ ਨਿਕਲ ਗਏ ਹੁਣ।
ਦੇਖੋ, ਮਾਫ ਕਰਨਾ, ਮਾਫ ਕਰਨਾ, ਜੇ ਤਾਂ ਪਿਛਲੀਆਂ ਸਰਕਾਰਾਂ ਨੇ ਇਹ ਨਸ਼ੇ ਰੋਕਣ ਵਾਸਤੇ ਕੋਈ ਕਦਮ ਪੁੱਟਿਆ ਤੇ ਵੱਖਰੀ ਗੱਲ, ਸਮਝ ਨਹੀਂ ਆਉਂਦੀ। ਯੁੱਧ ਨਸ਼ਿਆਂ ਵਿਰੁੱਧ ਚਲਾਇਆ, ਪਰ ਉਹ ਯੁੱਧ ਜਿਹੜਾ ਸੀਗਾ ਉਹ ਦਿਸ਼ਾਹੀਨ ਹੋ ਗਿਆ, ਜਿਹਦੇ ਵਿੱਚ ਆਣ ਕੇ ਨਸ਼ੇ ਤਾਂ ਨਹੀਂ ਰੁਕੇ, ਪਰ ਉਹ ਜਿਹੜੇ ਸੌਦਾਗਰ ਸੀ ਹੋਰ ਬਣ ਗਏ, ਗਰੀਬ ਬੰਦੇ ਉਹਨਾਂ ਦੇ ਘਰ ਘਰ ਢਾਹ ਦਿੱਤੇ ਗਏ, ਹੋਰ ਪੀੜਤ ਹੋ ਗਏ ਨਸ਼ਿਆਂ ਵਾਲੇ ਹੋਰ, ਪਰ ਕਿਸੇ ਅਸਲੀ ਬੰਦੇ ਦਾ ਕੋਈ ਮੁੱਦਾ ਨਹੀਂ। ਅੱਜ ਉਸੇ ਤਰ੍ਹਾਂ ਜਿਉਂ ਦੀ ਤਿਉਂ ਨਸ਼ੇ ਵਿਕ ਰਹੇ ਆ। ਨਸ਼ਿਆਂ ਨੂੰ ਵੇਖੋ, ਇੱਕ ਬੜੀ ਵੱਡੀ ਸਮੱਸਿਆ ਇਹ ਸਾਡੀ, ਇਹ ਸਮੱਸਿਆ ਬੇਰੁਜ਼ਗਾਰੀ ਨਾਲ ਜੁੜੀ ਹੋਈ ਹੈ। ਸਾਨੂੰ ਲੋਕਾਂ ਨੂੰ ਰੁਜ਼ਗਾਰ ਦੇਣਾ ਪੈਣਾ, ਫੇਰ ਕੰਮ ਆਉਣਾ।
ਨਸ਼ੇ ਨੂੰ ਲੈ ਕੇ ਤੁਹਾਡੀ ਪਾਰਟੀ ਵੱਲੋਂ ਸਹੁੰ ਖਾਧੀ ਗਈ ਸੀ ਗੁਟਕਾ ਸਾਹਿਬ ਹੱਥ ਦੇ ਵਿੱਚ ਰੱਖ ਕੇ ਕਿ ਢਾਈਆਂ ਮਹੀਨਿਆਂ ਦੇ ਵਿੱਚ ਨਸ਼ੇ ਦਾ ਲੱਕ ਤੋੜ ਦਿੱਤਾ ਜਾਵੇਗਾ, ਪਰ 4 ਸਾਲ 5 ਸਾਲ ਬੀਤਣ ਤੋਂ ਬਾਅਦ ਵੀ ਕੁਝ ਨਹੀਂ ਨਸ਼ੇ ਦਾ ਹੋਇਆ।
ਜਿਨ੍ਹਾਂ ਮਹਾਂਪੁਰਸ਼ਾਂ ਨੇ ਸਹੁੰ ਖਾਧੀ ਸੀਗੀ, ਉਹ ਤਾਂ ਸਾਡੀ ਪਾਰਟੀ ਵੀ ਛੱਡ ਕੇ ਚਲੇ ਗਏ, ਉਹ ਤੇ ਭਾਰਤੀ ਜਨਤਾ ਪਾਰਟੀ ਚਲੇ ਗਏ। ਮੈਂ ਮਾਫ ਕਰਨਾ, ਸਹੁੰ ਤੇ ਭਗਵੰਤ ਮਾਨ ਨੇ ਵੀ ਆਪਣੀ ਮਾਂ ਦੀ ਖਾਧੀ ਸੀ ਕਿ ਮੈਂ ਸ਼ਰਾਬ ਨਹੀਂ ਪੀਊਂਗਾ। ਗੱਲ ਅਸਲ 'ਚ ਹੁਣ ਸਹੁੰਆਂ ਖਾਣ ਨਾਲ ਨਹੀਂ, ਕੰਮ ਕਰਨਾ ਬਣਦੀ ਹੈ। ਇਹ ਦੇਖੋ, ਇਹ ਗੱਲ ਵਾਕਈ ਸਾਨੂੰ ਘਰ ਘਰ ਅੱਜ ਉਹਨਾਂ ਲੋਕਾਂ ਦੇ ਭੋਗਾਂ ਤੇ ਜਾਣਾ ਪੈਂਦਾ, ਸੰਸਕਾਰਾਂ ਤੇ ਜਾਣਾ ਪੈਂਦਾ। ਬਹੁਤ ਮਨ ਦੁਖੀ ਹੈ, ਬਹੁਤ ਲੋਕ ਦੁਖੀ ਨੇ। ਸਾਨੂੰ ਇਹਦੇ ਵਾਸਤੇ ਸਿਰ ਜੋੜ ਕੇ ਯਤਨ ਕਰਨੇ ਚਾਹੀਦੇ, ਔਰ ਯਤਨ ਕਰਨੇ ਪੈਣੇ ਆ, ਕੋਈ ਨਾ ਕੋਈ ਅਲਟਰਨੇਟਿਵ ਸਾਨੂੰ ਸੋਚਣਾ ਪੈਣਾ।
ਪ੍ਰਧਾਨ ਜੀ ਦਾ ਇੱਕ ਬਿਆਨ ਹੈ ਕਿ ਜੇ ਨਸ਼ੇ ਨੂੰ ਖਤਮ ਕਰਨਾ ਤੇ ਉਹਦੀ ਜਗ੍ਹਾ ਤੇ ਅਫੀਮ ਦੀ ਖੇਤੀ ਕਰਨੀ ਪਵੇਗੀ। ਕੀ ਨਸ਼ੇ ਦਾ ਤੋੜ ਨਸ਼ਾ ਹੀ ਹੈ?
ਦੇਖੋ, ਨਹੀਂ, ਦੇਖੋ, ਇਹ ਤਾਂ ਮਾਹਰਾਂ ਦੇ ਨਾਲ ਵਿਚਾਰ ਕਰਕੇ ਕੋਈ ਸਲਾਹ ਕੀਤੀ ਜਾਊਗੀ ਵੀ ਇਹਦਾ ਕੀ ਤੋੜ ਹੋ ਸਕਦਾ। ਦੇਖੋ, ਕਈ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਪੈਣੀਆਂ, ਲੋਕਾਂ ਦਾ ਇਲਾਜ ਵੀ ਕਰਾਉਣਾ ਪੈਣਾ, ਨੌਜਵਾਨਾਂ ਨੂੰ ਰੁਜ਼ਗਾਰ ਵੀ ਦੇਣਾ ਪੈਣਾ। ਅਸਲ 'ਚ ਆਊਟ ਆਫ ਫਰਸਟ੍ਰੇਸ਼ਨ ਤੇ ਡਿਪਰੈਸ਼ਨ ਦੇ ਕਰਕੇ ਲੋਕ ਨਸ਼ੇ ਨਾਲ ਲੱਗਦੇ ਨੇ। ਸਾਨੂੰ ਜੇ ਅਸੀਂ ਉਹਨਾਂ ਨੂੰ ਕਿਸੇ ਆਹਰੇ ਲਾਵਾਂਗੇ ਤੇ ਫੇਰ ਗੱਲ ਬਣ ਸਕਦੀ ਆ। ਆ ਜਿਹੜੀਆਂ ਕਹਿੰਦੇ ਨੌਕਰੀਆਂ 40,000 50,000 ਦੇ ਦਿੱਤੀਆਂ, ਮੈਨੂੰ ਤੇ ਪਤਾ ਨਹੀਂ ਵੀ ਤਰਨਤਾਰਨ ਜ਼ਿਲ੍ਹੇ ਕਿਸੇ ਨੂੰ ਨੌਕਰੀ ਮਿਲੀ ਹੋਵੇ। ਜਿਹੜੇ ਲੋਕ ਸਪੋਜ਼ ਅੱਜ ਨਸ਼ੇ 'ਚ ਲੱਗੇ ਆ, ਉਹਨਾਂ ਕੋਲੇ ਹੁਣ ਐਮਏ ਤਾਂ ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ ਤੇ ਕੀਤੀ ਨਹੀਂ। ਸਾਨੂੰ ਉਹਨਾਂ ਦੀ ਪੜ੍ਹਾਈ ਦੇ ਮੁਤਾਬਕ, ਉਹਨਾਂ ਦੇ ਕੈਲੀਬਰ ਦੇ ਮੁਤਾਬਕ ਕੋਈ ਨਾ ਕੋਈ ਰੁਜ਼ਗਾਰ ਤਾਂ ਦੇਣਾ ਪਏਗਾ ਨਾ। ਤੇ ਜੇ ਰੁਜ਼ਗਾਰ ਨਾ ਦਿਆਂਗੇ ਕਿ ਕਿਵੇਂ ਹਟਣਗੇ ਪੁੱਠੇ ਕੰਮਾਂ ਤੋਂ?
ਤੁਹਾਡੀ ਸਰਕਾਰ ਨੇ ਤਰਨਤਾਰਨ ਨੂੰ ਜ਼ਿਲ੍ਹਾ ਬਣਾਇਆ ਸੀ, ਪਰ ਜੋ ਜ਼ਿਲ੍ਹੇ ਨੂੰ ਸਹੂਲਤਾਂ ਮਿਲਣੀਆਂ ਚਾਹੀਦੀਆਂ ਉਹ ਅੱਜ ਤੱਕ ਨਹੀਂ ਮਿਲੀਆਂ।
ਉਹ ਆਮ ਆਦਮੀ ਪਾਰਟੀ ਦੀ 4 ਸਾਲ ਦੀ ਸਰਕਾਰ ਹੀ, ਉਹਨਾਂ ਨੇ ਕੋਈ ਵਾਧਾ ਕੀਤਾ? ਅਸੀਂ ਤਾਂ ਫੇਰ ਵੀ ਬਣਾਤਾ, ਡਿਸਟ੍ਰਿਕਟ ਕੰਪਲੈਕਸ ਬਣਾਤਾ, ਜ਼ਿਲ੍ਹਾ ਬਣਾਤਾ, ਜ਼ਿਲ੍ਹੇ ਦੇ ਕੰਮ ਸਾਰੇ ਹੋਣ ਲੱਗ ਪਏ ਤੇ ਅਸੀਂ ਉਹਦੇ ਕਰਕੇ ਲੋਕਾਂ ਨੇ 4 ਸੀਟਾਂ ਵੀ ਜਿਤਾਤੀਆਂ। ਤੇ ਜੇ ਇਹਨਾਂ ਨੇ ਵੇਖ ਲਓ, ਜੇ ਤੇ ਡੱਕਾ ਤੋੜਿਆ ਹੈ ਝਾੜੂ ਵਾਲਿਆਂ ਨੇ, ਫਿਰ ਤਾਂ ਝਾੜੂ ਵਾਲਿਆਂ ਨੂੰ ਵੋਟਾਂ ਦੇ ਹੱਕਦਾਰ ਆ। ਤੇ ਜੇ ਕਾਂਗਰਸ ਨੇ ਜ਼ਿਲ੍ਹਾ ਬਣਾ ਕੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਸੀ ਔਰ ਕਾਂਗਰਸ ਦੀ ਸਰਕਾਰ ਆਈ, ਗੁਰੂ ਤੇਗ ਬਹਾਦਰ ਸਾਹਿਬ ਦੇ 400 ਸਾਲਾ ਪ੍ਰਕਾਸ਼ ਦਿਹਾੜੇ ਮੌਕੇ ਲਾਅ ਯੂਨੀਵਰਸਿਟੀ ਦਾ ਨੀਂਹ ਪੱਥਰ ਰੱਖਿਆ, ਲਾਅ ਯੂਨੀਵਰਸਿਟੀ ਆ ਤੇ 280 ਕਰੋੜ ਦਾ ਪ੍ਰੋਜੈਕਟ ਲੈ ਕੇ ਨੇ, ਇਹਨਾਂ ਤੇ ਉਹ ਵੀ ਬੰਦ ਕਰਤਾ।
ਕੀ ਮੌਜੂਦਾ ਸਰਕਾਰ ਨੂੰ ਧਾਰਮਿਕ ਸਮਾਗਮ ਮਨਾਉਣੇ ਚਾਹੀਦੇ ਕਿ ਜਾਂ ਲੋਕਾਂ ਦੇ ਹਿੱਤਾਂ ਦੀ ਗੱਲ ਕਰਨੀ ਚਾਹੀਦੀ ਜਾਂ ਵਿਕਾਸ ਦੀ ਗੱਲ ਕਰਨੀ ਚਾਹੀਦੀ ਹੈ?
ਦੇਖੋ ਜੀ, ਜਦੋਂ ਜਦੋਂ ਸ਼ਤਾਬਦੀਆਂ ਆਈਆਂ, ਉਹ ਸ਼ਤਾਬਦੀਆਂ ਮਨਾਉਣ ਦੀ ਜ਼ਿੰਮੇਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੁੰਦੀ ਹੈ, ਸਿੱਖ ਸੰਸਥਾਵਾਂ ਦੀ ਹੁੰਦੀ ਹੈ। ਸਰਕਾਰਾਂ ਦਾ ਕੰਮ ਹੁੰਦਾ ਆਲਾ ਦੁਆਲਾ ਡਿਵੈਲਪਮੈਂਟ ਕਰਨੀ, ਉੱਥੇ ਰਸਤੇ ਪੱਕੇ ਕਰਨੇ। ਸਾਡੀ ਸ਼ਤਾਬਦੀ ਨਿਕਲ ਕੇ ਗਈ ਗੋਇੰਦਵਾਲ ਸਾਹਿਬ ਵਾਲੀ, ਤੇ ਉੱਥੇ ਡੱਕੇ ਦਾ ਕੰਮ ਨਹੀਂ ਕੀਤਾ, ਸੜਕਾਂ, ਗੇਟ, ਦੂਜਾ ਤੀਜਾ। ਵੇਖੋ, ਸ਼ਤਾਬਦੀਆਂ ਤੇ ਡਿਵੈਲਪਮੈਂਟ ਹੁੰਦੀ ਆ, ਇਹਨਾਂ ਨੇ 1 ਰੁਪਈਆ ਨਹੀਂ ਲਾਇਆ। ਅੱਜ ਸ਼ਰਮਸਾਰ ਹੋਏ ਨੇ 4 ਸਾਲ ਬੀਤਣ ਤੋਂ ਬਾਅਦ, ਕਿੰਨੀਆਂ ਸ਼ਤਾਬਦੀਆਂ ਲੰਘ ਗਈਆਂ, ਹੁਣ ਇਹਨਾਂ ਨੂੰ ਸ਼ਤਾਬਦੀ ਚੇਤੇ ਆਉਂਦੀ। ਮੈਂ ਤਾਂ ਕਹੂੰਗਾ ਜੇ ਸ਼ਤਾਬਦੀ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਸ਼ਹੀਦੀ ਦਿਹਾੜਾ ਚੇਤੇ ਆ ਰਿਹਾ ਹੈ, ਤੇ ਪਹਿਲਾਂ ਇਸੇ ਜ਼ਿਲ੍ਹੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੀ ਯੂਨੀਵਰਸਿਟੀ ਦਾ ਨੀਂਹ ਪੱਥਰ ਰੱਖਿਆ ਸੀ, ਉਹਨੂੰ ਸਿਰੇ ਲਾਇਆ ਜਾਵੇ। ਉਹਨੂੰ ਤਾਂ ਬੰਦ ਕਰਤਾ, ਡਿਵੈਲਪਮੈਂਟ ਬੰਦ, ਕੰਮ ਬੰਦ ਕਰਤਾ ਜੀ।
ਗਿੱਲ ਸਾਹਿਬ, ਅਕਾਲੀ ਦਲ ਵੱਲੋਂ ਵੀ ਦਾਅਵਾ ਕੀਤਾ ਜਾ ਰਿਹਾ ਕਿ ਇਸ ਵਾਰ ਪੰਥਕ ਜਾਂ ਧਰਮੀ ਫੌਜੀ ਉਹਨਾਂ ਵੱਲੋਂ ਜਿਹੜਾ ਉਮੀਦਵਾਰ ਐਲਾਨਿਆ ਗਿਆ ਹੈ ਔਰ ਉਹ ਜਿੱਤ ਪ੍ਰਾਪਤ ਕਰਨਗੇ।
ਦੇਖੋ, ਧਰਮੀ ਫੌਜੀ ਨੂੰ ਇਹ ਦਰਸ਼ਨ ਤਾਂ ਕਰਾ ਦੇਣ ਜੀ। ਜਿਹੜਾ ਧਰਮੀ ਫੌਜੀ ਆ, ਲੋਕ ਚਾਹੁੰਦੇ ਵੀ ਉਹਦੇ ਦਰਸ਼ਨ ਤਾਂ ਕਰਾਉਣ, ਕਿਹੋ ਜਿਹਾ ਧਰਮੀ ਫੌਜੀ ਕਿੱਥੇ ਆ, ਕਿਹੜੀ ਲਿਸਟ ਦੇ ਵਿੱਚ ਆ, ਕਿੱਥੇ ਸੇਵਾ ਕੀਤੀ। ਕੋਈ ਗੱਲ ਨਹੀਂ, ਮੈਂ ਤਾਂ ਕਹਿੰਦਾ ਸਾਡੇ ਉਮੀਦਵਾਰ ਦੇ ਪੜਦਾਦਾ ਜੀ ਨੇ ਜਿਹੜੇ ਹਰਮੰਦਰ ਸਾਹਿਬ ਦੀ ਪ੍ਰਬੰਧਕੀ ਕਮੇਟੀ ਦੇ ਪ੍ਰਧਾਨ ਰਹੇ ਨੇ 15 ਸਾਲ, ਜਿਨ੍ਹਾਂ ਨੇ ਗੁਰੂ ਰਾਮਦਾਸ ਸਰਾਂ ਬਣਾਈ ਹੈ, ਉਦੋਂ ਵੱਡੀ ਕੁਰਬਾਨੀ ਕੋਈ ਨਹੀਂ। ਜਿਨ੍ਹਾਂ ਨੇ ਜਦੋਂ ਸੰਤ ਫਤਿਹ ਸਿੰਘ ਨੇ ਮੋਰਚੇ ਬਣਾਏ ਸੀ, ਹਵਨ ਕੁੰਡ ਬਣਾਏ ਸੀ, ਸੜ ਕੇ ਮਰ ਜਾਣਾ ਹੈ, ਉਸ ਵੇਲੇ ਵਿਚਾਰੇ ਨੂੰ ਗ੍ਰਿਫਤਾਰ ਕਰਕੇ ਉਹ ਵਿਚਾਰਾ ਸ਼ਹੀਦ ਹੋ ਗਿਆ ਕਸਟਡੀ ਦੇ ਵਿੱਚ। ਅਸੀਂ ਤੇ ਉਹਦੀ ਗੱਲ ਕਰਦੇ। ਜਦੋਂ ਪੰਥ ਨੂੰ ਲੋੜ ਪਈ ਸੀ, ਇਸ ਪਰਿਵਾਰ ਵੀ ਪਿੱਛੇ ਨਹੀਂ ਹਟਿਆ, ਉਦੋਂ ਸਭ ਤੋਂ ਵੱਧ ਕੁਰਬਾਨੀਆਂ ਕੀਤੀਆਂ। ਮੈਂ ਤੇ ਕਹਿੰਦਾ ਫਿਰ ਜੇ ਕੁਰਬਾਨੀ ਦੀ ਕਦਰ ਕਰਨੀ ਹੈ ਤੇ ਫਿਰ ਇਸ ਹਲਕੇ ਦੇ ਵਿੱਚੋਂ ਕੁਰਬਾਨੀ ਕਰਨ ਵਾਲੇ ਦੀ ਕਦਰ ਕਰਨੀ ਚਾਹੀਦੀ ਹੈ। ਜਦੋਂ ਉਸ ਹਲਕੇ ਦੀ ਗੱਲ ਆਊਗੀ, ਉੱਥੇ ਇਲੈਕਸ਼ਨ ਲੜ ਲੈਣ।
ਸਾਹਿਬ, ਆਦੇਸ਼ ਪ੍ਰਤਾਪ ਕੈਰੋਂ ਜੀ ਨੇ ਸਮਰਥਨ ਦਿੱਤਾ ਵਾਰਸ ਪੰਜਾਬ ਨੂੰ, ਉਹਨਾਂ ਦਾ ਸਮਰਥਨ ਕਿਵੇਂ ਵੇਖਦੇ ਹੋ?
ਉਹਨਾਂ ਨੇ ਇਹ ਗੱਲ ਕਹੀ ਆ ਕਿ 75 ਸਾਲ ਦੇ ਨਾਲੋਂ ਹੁਣ ਆਪਾਂ ਨੂੰ ਇੱਧਰ ਤੁਰਨਾ ਚਾਹੀਦਾ ਹੈ। ਤੇ ਉਹ 75 ਸਾਲਾਂ ਦੇ ਵਿੱਚ 20 ਸਾਲ ਤੇ ਉਹ ਮੰਤਰੀ ਰਹੇ ਨੇ ਜੀ। ਉਹਨਾਂ ਦੇ ਦਾਦਾ ਜੀ ਜਿਹੜੇ ਆ ਮੁੱਖ ਮੰਤਰੀ ਰਹੇ ਪੰਜਾਬ ਦੇ, ਉਹਨਾਂ ਦੇ ਫੁੱਫੜ ਜੀ ਜਿਹੜੇ ਮੁੱਖ ਮੰਤਰੀ ਰਹੇ ਨੇ ਜੀ, ਉਹਨਾਂ ਦੇ ਫਾਦਰ ਸਾਹਿਬ ਜਿਹੜੇ ਮੈਂਬਰ ਪਾਰਲੀਮੈਂਟ ਰਹੇ, ਐਮਐਲਏ ਰਹੇ ਨੇ। ਤੇ ਫਿਰ ਕਿਹੜੇ ਗੱਲ ਇਹਦਾ ਮਤਲਬ 75 ਸਾਲ ਖੂਹ 'ਚ ਪੈ ਗਏ ਜੀ? ਮੈਨੂੰ ਸਮਝ ਨਹੀਂ ਆਉਂਦੀ ਕਿ ਸੈਲਫ ਕੰਟਰਾਡਿਕਟਰੀ ਉਹਨਾਂ ਦੀ ਸਟੇਟਮੈਂਟ ਹੈ, ਆਪਾ ਵਿਰੋਧੀ ਉਹਨਾਂ ਦਾ ਬਿਆਨ ਹੈ, ਉਹਨਾਂ ਦੀ ਐਡਵਰਟਾਈਜ਼ਮੈਂਟ ਹੈ। ਉਹਨਾਂ ਨੂੰ ਘੱਟੋ ਘੱਟ ਸੱਚੀ ਗੱਲ ਕਰਨੀ ਚਾਹੀਦੀ, ਜਾਂ ਤਾਂ ਡਟ ਕੇ ਪਿਛਲੇ 15-20 ਦਿਨ ਤੋਂ ਖਲੋਤੇ ਤੇ ਛਾਲ ਮਾਰ ਕੇ ਵਾਰਸ ਪੰਜਾਬ ਵਿੱਚ ਸ਼ਾਮਲ ਹੋਣਾ ਚਾਹੀਦਾ ਹੈ। ਫਿਰ ਆਪਾਂ ਮਤਲਬ ਕਿ ਘੁੰਡ ਕੱਢਣਾ, ਤਵੀਤ ਨੰਗਾ ਰੱਖਣਾ, ਇਹ ਕਿਉਂ ਕਰਦੇ ਆ?
ਇੱਕ ਪਾਸੇ ਪੰਥਕ ਧਿਰਾਂ ਸਾਰੀਆਂ ਇੱਕ ਮੰਚ ਤੇ ਇਕੱਠੇ ਹੋ ਰਹੀਆਂ ਨੇ, ਕਿੱਦਾਂ ਉਹਨਾਂ ਦਾ ਮੁਕਾਬਲਾ ਕਰ ਪਾਊ? ਕਿਉਂਕਿ ਇਹ ਪੰਥਕ ਹਲਕਾ ਹੈ ਤੇ ਲੋਕ ਵਿਕਾਸ ਨੂੰ ਨਹੀਂ ਦੇਖਦੇ, ਲੋਕ ਕੰਮਾਂ ਨੂੰ ਨਹੀਂ ਦੇਖਦੇ, ਪੰਥ ਦੇ ਨਾਂ ਤੇ ਵੋਟਾਂ ਪਾਈ ਜਾਂਦੇ ਨੇ।
ਕਿਹੜੀਆਂ ਪੰਥਕ ਧਿਰਾਂ ਇਕੱਠੀਆਂ? ਪੰਥਕ ਧਿਰਾਂ ਤੇ ਤਿੰਨ ਚਾਰ ਥਾਂ ਜੀ। ਵੇਖੋ, ਪਹਿਲੀ ਗੱਲ ਤੇ ਹਰਮੀਤ ਸਿੰਘ ਪੰਥਕ ਧਿਰਾਂ ਦਾ ਉਮੀਦਵਾਰ ਐਮਐਲਏ ਸੀ ਅਕਾਲੀ ਦਲ ਦਾ, ਉਹ ਛੱਡ ਕੇ ਆਮ ਆਦਮੀ ਚ ਆ ਗਿਆ ਜੀ। ਅਕਾਲੀ ਦਲ ਨੇ ਇੱਕ ਵੱਖਰਾ ਉਮੀਦਵਾਰ ਲਿਆਂਦਾ ਜੀ, ਵਾਰਸ ਪੰਜਾਬ ਨੇ ਇੱਕ ਵੱਖਰਾ ਉਮੀਦਵਾਰ ਲਿਆਂਦਾ ਜੀ, ਦੂਸਰੀਆਂ ਜਥੇਬੰਦੀਆਂ ਚਲੋ ਹਮਾਇਤ ਕਰਦੀਆਂ। ਪੰਥ ਤੇ ਤਿੰਨ ਥਾਂ ਵੰਡਿਆ ਜੀ। ਤੇ ਅਸੀਂ ਤੇ ਆਪਣੇ ਆਪ ਨੂੰ ਪੰਥ ਸਮਝਦੇ। ਮੈਂ ਦੱਸੋ, ਕਾਂਗਰਸ ਚੋਂ ਪੰਥ ਨਿਕਲ ਗਿਆ ਜੀ, ਅਸੀਂ ਆਪਣੇ ਆਪ ਨੂੰ ਪੰਥ ਸਮਝਦੇ ਹਾਂ। ਜਦੋਂ ਲੋੜ ਪੈਂਦੀ ਹੈ ਤੇ ਅਸੀਂ ਵੀ ਕੁਰਬਾਨੀ ਤੋਂ ਪਿੱਛੇ ਨਹੀਂ ਹਟਦੇ। ਆਹ ਸਾਰੇ ਲੋਕ ਜਿਹੜੇ ਨੇ, ਜਦੋਂ ਕਿਤੇ ਪੰਥ ਦੀ ਗੱਲ ਆਉਂਦੀ, ਅਸੀਂ ਤੇ ਆਪ ਅੱਗੇ ਹੋ ਕੇ ਲੜਾਈ ਲੜਨ ਨੂੰ ਤਿਆਰ ਆ। ਤੇ ਅਸੀਂ ਤਾਂ ਆਪਣੇ ਆਪ ਨੂੰ ਪੰਥ ਤੋਂ ਬਾਹਰ ਨਹੀਂ ਕਰਦੇ, ਸਾਨੂੰ ਪੰਥ ਤੋਂ ਬਾਹਰ ਕਿਉਂ ਸਮਝਿਆ ਜਾਂਦਾ ਜੀ?
ਫਿਰ ਲੋਕ ਭਰਮ ਦੇ ਵਿੱਚ ਨੇ, ਉਹ ਮੰਨਣ ਕਿਹਦੀ?
ਲੋਕ ਤਾਂ ਭਰਮ 14 ਤਰੀਕ ਨੂੰ ਕੱਢ ਦੇਣਗੇ, ਤੁਸੀਂ ਉਡੀਕ ਤਾਂ ਕਰੋ ਮਾੜਾ ਜਿਹਾ।
ਇਹ ਤਾਂ ਹਰ ਇੱਕ ਪਾਰਟੀ ਦਾਅਵਾ ਕਰ
11 ਤਰੀਕ ਨੂੰ ਵੇਖੋ, ਹੁਣ ਕੋਈ ਟਾਈਮ ਰਹਿ ਗਿਆ ਜੀ। 11 ਤਰੀਕ ਨੂੰ ਲੋਕਾਂ ਨੇ ਵੋਟਾਂ ਪਾ ਦੇਣੀਆਂ, 14 ਨੂੰ ਰਿਜ਼ਲਟ ਆ ਜਾਣਾ ਜੀ। ਤੇ ਕੋਈ ਗੱਲ ਨਹੀਂ, ਸਾਰਾ ਕੁਝ ਪਤਾ ਲੱਗ ਜਾਣਾ, ਬਸ ਅਸਲੀ ਕੌਣ ਹੈ ਤੇ ਨਕਲੀ ਕੌਣ ਹੈ। ਕਿਹੜੀ ਗੱਲ ਹੈ ਜੀ, ਕੋਈ ਰੌਲਾ ਹੀ ਨਹੀਂ ਕਿਸੇ ਗੱਲ।
ਠੀਕ, ਓਕੇ, ਧੰਨਵਾਦ।